ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ ਜੀ। ਸ਼ੁਰੂਆਤ ਕਰਦੇ ਹਾਂ ਨਵੇਂ ਬਲੌਗ ਦੀ, ਨਵੀਂ ਵੀਡੀਓ, ਨਵੀਂ ਸਵੇਰ ਦੇ ਨਾਲ। ਤੇ ਅੱਜ ਤੁਹਾਨੂੰ ਪਤਾ ਹੀ ਹੈ ਕਿ ਛੁੱਟੀਆਂ ਕਾਰਨ ਬੱਚੇ ਆਏ ਹੋਏ ਨੇ ਜੀ ਆਪਣੇ ਨਾਨਕੇ, ਤੇ ਅੱਜ ਉਹਨਾਂ ਨੂੰ ਲੈ ਕੇ ਚੱਲਾਂਗੇ ਜੀ ਗੁਰਦੁਆਰਾ ਸ਼੍ਰੀ Dhamtan sahib ਜੀ, ਨੌਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਜੋ ਕਿ ਸਾਥੋਂ ਸਿਰਫ 5-7 ਕਿਲੋਮੀਟਰ ਦੀ ਦੂਰੀ ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ। ਹੁਣ ਲੈ ਕੇ ਚੱਲਣਾ ਉੱਥੇ। ਕੌਣ ਕੌਣ ਜਾ ਰਹੇ ਨੇ ਇਹ ਆਪਾਂ ਬਾਅਦ 'ਚ ਦੱਸ ਦਾਂਗੇ। ਫਿਲਹਾਲ ਆਪਾਂ ਹਜੇ ਤਿਆਰ ਹੋਣਾ, ਬਾਕੀ ਤਿਆਰ ਹੋਣ ਲੱਗੇ ਪਏ ਨੇ ਤੇ ਬੱਚੇ ਸੁੱਤੇ ਪਏ ਨੇ। ਆਪਾਂ ਚੱਲ ਕੇ ਉਹਨਾਂ ਨੂੰ ਦੇਖਦੇ ਹਾਂ ਕਿਹੜੇ ਕਿਹੜੇ ਸੁੱਤੇ ਪਏ ਨੇ, ਕਿਹੜੇ ਕਿਹੜੇ ਉੱਠ ਖੜੇ। ਬੱਚੇ ਤਕਰੀਬਨ ਹੋ ਗਏ ਸਾਰੇ ਤਿਆਰ ਤੇ ਉਹਨਾਂ ਨੇ ਪਾ ਲਏ ਕਾਲੇ ਕਾਲੇ ਕੱਪੜੇ, ਬਣ ਗਏ ਕਾਲੀਆਂ ਕਾਲੀਆਂ ਡਰੈਸਾਂ ਪਾ ਕੇ ਸਾਰੇ ਹੋ ਗਏ ਕਾਲੀਆਂ ਭੂਤਾਂ। ਆ ਤਿੰਨਾਂ ਨੇ ਕਾਲੇ ਕੱਪੜੇ ਪਾਏ ਨੇ, ਮਿੱਥ ਕੇ ਤਿੰਨੇ ਭੈਣਾਂ ਨੇ। ਹੈਂ, ਇਹ ਹੋ ਗਏ ਤਿਆਰ ਤੇ ਭੂਆ ਜੀ ਵੀ ਨਾਲ ਜਾਣਗੇ, ਤਿੰਨੇ ਬੱਚੇ ਜਾਣਗੇ ਤੇ ਚੌਥਾ ਹਰਮਨ ਸਿੰਘ ਵੀ ਸਾਡੇ ਨਾਲ ਜਾ ਰਿਹਾ ਜੀ। ਤੇ ਉਹ ਮੇਰਾ ਹਜੇ ਤਿਆਰ ਨਹੀਂ ਹੋਇਆ। ਮੰਮੀ ਵੀ ਜਾਏਂਗੀ? ਮੰਮਾ ਵੀ ਜਾਊਗੀ। ਤੂੰ ਵੀ ਤਿਆਰ ਹੈ ਬਈ? ਪਟਕਾ ਸਿਰ ਤੇ। ਹਾਂ, ਹੋ ਗਏ ਤਿਆਰ ਤੇ ਆਪਾਂ ਤਕਰੀਬਨ ਤਿਆਰ ਆ ਸਾਰੇ ਜਾਣ ਵਾਸਤੇ Dhamtan sahib. ਤੇ ਭੂਆ ਜੀ ਹੋਰੀ ਸਾਰੀਆਂ ਤਿਆਰ ਨੇ। ਇੱਧਰ ਸਾਡੇ ਤਿੰਨੇ ਗੁੱਡੀਆਂ ਇਹ ਤਿਆਰ ਨੇ, ਸਾਡੇ ਕਾਲੇ ਕਾਲੇ ਕੱਪੜੇ ਪਾ ਕੇ, ਕਾਲੀਆਂ ਡਰੈਸਾਂ ਤਿੰਨਾਂ ਨੇ ਇੱਕੋ ਜਿਹੇ ਪਾਏ ਨੇ ਮੱਥ ਕੇ ਤਿੰਨੇ ਭੈਣਾਂ ਨੇ। ਹੈਂ, ਆਈ ਨੇ। ਆਹ ਕੁੜੀ ਸਾਡੀ ਬਾਹਲੀ ਖਰਾਬ ਹੋ ਰਹੀ ਆਹ ਤਾਂ। ਇਹ ਇੰਨਾ ਨਿਗਾਹ ਰੱਖਿਆ ਕੇ ਬੈਠੇ ਨੇ ਨਾ। ਤੇ ਤਿੰਨ ਤਿਆਰ ਨੇ ਜੀ। ਤੇ ਆਪਾਂ ਹੁਣ ਥੋੜਾ ਆਪਾਂ ਵੀ ਤਿਆਰੀ ਕਰ ਲਈਏ, ਫਿਰ ਚੱਲਦੇ ਆਂ ਜੀ ਗੁਰਦੁਆਰਾ ਦਰਸ਼ਨ ਕਰਨ। ਤੇ ਤਕਰੀਬਨ ਆਪਾਂ ਵੀ ਹੋ ਗਏ ਤਿਆਰ, ਸਾਰੇ ਹੋ ਗਏ ਰੈਡੀ। ਤੇ ਆਪਾਂ ਹੁਣ ਕਰਦੇ ਆਪਣੀ ਗੱਡੀ ਨੂੰ ਸਟਾਰਟ। ਤੇ ਬਾਕੀ ਤਿਆਰ ਨੇ ਸਾਰੇ। ਤੇ ਆਪਾਂ ਗੱਡੀ ਸਟਾਰਟ ਕਰਦੇ, ਇੱਕ ਵਾਰ ਕੱਢ ਲਈਏ ਬਾਹਰ, ਫਿਰ ਬਿਠਾਉਂਦੇ ਇਹਨਾਂ ਸਾਰਿਆਂ ਨੂੰ, ਫਿਰ ਲੈ ਕੇ ਚੱਲਦੇ ਇਹਨਾਂ Dhamtan sahib. ਪਹਿਲਾਂ ਸਕੀਮ ਹੋ ਗਈ ਤੀ ਜੀ ਛੋਟੀ ਗੱਡੀ ਲਿਜਾਣ ਦੇ ਵਿੱਚ, ਕਿਉਂ ਬੱਚੇ ਸੀ ਨਾਲ, ਤੇ ਫਿਰ ਪ੍ਰੋਗਰਾਮ ਥੋੜਾ ਹੋ ਗਿਆ ਚੇਂਜ, ਕਿਉਂਕਿ ਹੁਣ ਸਾਰੇ ਫੈਮਿਲੀ ਹੈ ਜੋ ਸਾਰੀ ਹੀ Dhamtan sahib ਜਾ ਰਹੀ ਹੈ, ਇਸ ਕਰਕੇ ਆਪਾਂ ਨੂੰ ਛੇੜਨੀ ਪਊਗੀ ਹੁਣ ਵੱਡੀ ਗੱਡੀ। ਤੇ ਆਪਾਂ ਤਾਂ ਕਵਰ ਲਾ ਕੇ ਗੱਡੀ ਨੂੰ ਕਰ ਦਈਏ ਸਟਾਰਟ, ਫਿਰ ਲੈ ਕੇ ਚੱਲਾਂਗੇ ਸਾਰਿਆਂ ਨੂੰ। ਹੁਣ ਪਹਿਲਾਂ ਅਸੀਂ ਵੀ ਚਾਰ ਪੰਜ ਜਣੇ ਨੇ, ਚਲੋ ਛੋਟੀ ਗੱਡੀ 'ਚ ਵਗ ਚੱਲਾਂਗੇ। ਹੁਣ ਹੋ ਗਏ ਪਰਿਵਾਰ ਸਾਰਾ, ਫੈਮਿਲੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਚੱਲੇ ਆ। ਤੇ ਫਿਰ ਜਿਵੇਂ ਵੀ ਕਿੰਨੇ ਕੁ ਹੁੰਦੇ ਨੇ, ਤਕਰੀਬਨ ਹੋ ਜਾਣਗੇ ਸੱਤ, ਕਿਉਂਕਿ ਫੈਮਿਲੀ ਵਿੱਚ ਸਾਰੇ ਨੇ, ਫਿਰ ਤਕਰੀਬਨ ਛੋਟੀ ਗੱਡੀ 'ਚ ਨਹੀਂ ਆਉਂਦੀ। ਤੇ ਹੁਣ ਬੜੀ ਗੱਡੀ ਕਰਦੀ ਹੈ ਹੁਣ ਆਪਾਂ ਸਟਾਰਟ, ਇਹਦੇ ਵਿੱਚ ਚੱਲਾਂਗੇ ਹੁਣ। ਚਲੋ ਇੱਕ ਵਾਰ ਫਿਰ ਗੱਡੀ ਬਾਹਰ ਕੱਢ ਕੇ ਫਿਰ ਮਿਲਦੇ ਆ ਤੁਹਾਨੂੰ।
ਸਾਧ ਸੰਗਤ ਜੀ, ਅਸੀਂ ਪਹੁੰਚ ਗਏ ਗੁਰਦੁਆਰਾ ਸ਼੍ਰੀ Dhamtan sahib ਪਾਤਸ਼ਾਹੀ ਨੌਵੀਂ। ਮੇਰੇ ਨਾਲ ਆਏ ਨੇ ਜੀ ਸਾਰੇ ਬੱਚੇ, ਦੋਏ ਭਾਣਜੀਆਂ, ਦੋਏ ਬੱਚੇ, ਮਾਤਾ ਜੀ ਤੇ ਭੂਆ ਜੀ। ਆਹ ਖੂਹ ਨੂੰ ਤਿਆਰ ਕਰ ਰਹੇ ਨੇ ਜੀ। ਤੇ ਸਾਹਮਣੇ ਆ ਗਈ ਦਰਬਾਰ ਸਾਹਿਬ ਦੀ ਬਿਲਡਿੰਗ ਜੋ ਬਣਨ ਲੱਗੀ ਪਈ ਹੈ।
ਬਹੁਤ ਸਾਰੀਆਂ ਛੋਟੀਆਂ ਛੋਟੀਆਂ ਘਟਨਾਵਾਂ ਨੇ ਉਹਨਾਂ ਦੇ ਜੀਵਨ
ਕੀ ਹੈ?
ਉਹਨਾਂ ਦੇ ਅਖੀਰਲੇ ਵੇਲੇ ਤੱਕ
<laughs> ਨਾ, ਇਹ ਤਾਂ ਬਣਨ ਲੱਗ ਰਿਹਾ ਜੀ।
ਜਿੱਥੋਂ ਸਿੱਧ ਹੁੰਦਾ ਕਿ ਉਹਨਾਂ ਦੀ ਭਗਤੀ ਬਹੁਤ
ਦਰਬਾਰ ਸਾਹਿਬ।
ਪ੍ਰਮਾਣਿਕ ਭਗਤ।
ਸਾਹਮਣੇ ਆ ਕੇ ਦਰਬਾਰ ਸਾਹਿਬ ਦੀ ਬਿਲਡਿੰਗ, ਗੁਰਦੁਆਰਾ ਸ਼੍ਰੀ Dhamtan sahib ਪਾਤਸ਼ਾਹੀ ਨੌਵੀਂ। ਅੱਜ ਇਹਦੀ ਵੀਡੀਓ ਥੋੜ੍ਹੀ ਆਪਾਂ ਘੱਟ ਬਣਾਵਾਂਗੇ। ਕਾਰਨ ਇਹ ਹੈ ਕਿ ਵੀਡੀਓ ਤੇ ਆਪਣੇ ਬਲੌਗ ਨੇ, ਜਿਹਨਾਂ ਨੇ ਪੂਰੀ ਵੀਡੀਓ ਦੇਖਣੀ ਹੈ, ਸਾਡੇ YouTube channel ਤੇ ਗੁਰਦੁਆਰਾ ਸ਼੍ਰੀ Dhamtan sahib ਭਰ ਕੇ ਵੀਡੀਓ ਦੀ ਪੂਰੀ ਵੀਡੀਓ ਦੇਖ ਸਕਦੇ ਨੇ।
ਪਰਿਵਾਰ ਵਿੱਚ ਰਹਿ ਕਰਕੇ ਨਿਰੰਕਾਰ।
ਮਹਾਰਾਜ ਸਾਹਿਬ ਕਹਿ ਰਹੇ ਨੇ, ਮਨ ਦੇ ਗੁਰਮੁਖ ਨਾਮ ਧਿਆਏ ਮਨਾ, ਕਿਤੇ ਗੁਰਮੁਖ ਹੋ ਕੇ ਆਪਣੇ ਰੱਬ ਨੂੰ ਯਾਦ ਕਰਕੇ ਵੇਖ, ਕਿਤੇ ਅੰਦਰ ਟਿਕਾ ਕੇ ਕੀਰਤਨ ਦੇ ਵਿੱਚ, ਧਿਆਨ ਵਿੱਚ, ਸਿਮਰਨ ਵਿੱਚ ਆਪਣੇ ਪਿਆਰੇ ਨਾਲ ਪ੍ਰੀਤ ਪਾ ਕੇ ਵੇਖ। ਮਹਾਰਾਜ ਸਾਹਿਬ ਲਿਖਦੇ ਨਾ ਬਾਣੀ 'ਚ, ਐਸੀ ਪ੍ਰੀਤ ਕਰੋ ਮਨ ਮੇਰੇ, ਐਸਾ ਪਿਆਰ ਕਰਕੇ ਤੇ ਵੇਖ ਕਿਤੇ ਆਪਣੇ ਮਾਲਕ ਨੂੰ। ਗੁਰਮੁਖ ਸੁਖ ਫਲ, ਗੁਰਮੁਖ ਤੇ ਸੁਖ ਫਲ ਮੰਨ ਰਿਹਾ ਕਿਹੜਾ? ਗੁਰਮੁਖ ਸੁਖ ਫਲ ਸਹਿਜ ਰਸ।
ਸ਼ਾਂਤ ਰਹੋ। ਵਾਹਿਗੁਰੂ ਮੀਆਂ ਮੀਰ ਜੀ, ਸ਼ਾਂਤ।
ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੇ ਦੇਗਾਂ ਲੈ ਕੇ ਆ ਗਏ ਆਪਾਂ ਬਾਹਰ, ਤੇ ਹੁਣ ਇੱਥੋਂ ਆਪਣੇ ਚੱਲਣ ਦੀ ਤਿਆਰੀ ਹੈ। ਸੰਗਤਾਂ ਆਪਣੇ ਨਾਲ ਦੀਆਂ ਦੇਗਾਂ ਲੈ ਰਹੀਆਂ ਨੇ ਤੇ ਇਸ ਥਾਂ ਦਾ ਦਰਬਾਰ ਸਾਹਿਬ
ਜਿਸ ਸੀਸ ਤੇ ਕਦੀ ਸੀ ਕਲਸ਼ ਝੁਲਦੇ, ਗਰਮ ਕੜਛੇ ਪੁਆਰਿਆ।
ਬਣਿਆ ਹੋਇਆ ਤੇ ਆਹ ਇੱਥੇ ਗੁਰੂ ਘਰ ਦਾ ਇਤਿਹਾਸ ਲਿਖਿਆ ਹੈ, ਇਸ ਸਾਈਡ ਬਣੇ ਹੋਏ ਨੇ ਜੀ ਦਫ਼ਤਰ। ਬਾਕੀ ਇਸ ਦੀ ਫੁੱਲ ਪੂਰੀ ਜਾਣਕਾਰੀ, ਇਤਿਹਾਸ, ਗੁਰਦੁਆਰਾ ਸਾਹਿਬ ਦਾ ਇਤਿਹਾਸ, ਉਹ ਆਪਣੇ ਬਲੌਗ ਦੇ ਵਿੱਚ ਬਣਿਆ ਹੋਇਆ ਜੀ। ਤੁਸੀਂ ਉੱਥੇ ਜਾ ਕੇ ਇਤਿਹਾਸ ਨੂੰ ਪੂਰੀ ਜਾਣ ਸਕਦੇ ਹੋ। ਤੇ ਬਾਕੀ ਹੁਣ ਆਪਣੀ ਸੰਗਤ ਦੇਗ ਲੈ ਕੇ ਆ ਰਹੀ ਆ, ਆਪਾਂ ਉਹਨਾਂ ਦੀ ਵੇਟ ਕਰ ਰਹੇ ਹਾਂ।
ਸਾਡੇ ਵਰਗਿਆਂ ਨੂੰ
ਤੇ ਬਾਕੀ ਚੱਲਦੇ ਹਾਂ ਫਿਰ ਆਪਾਂ ਹੁਣ ਇੱਥੋਂ।
ਆਪਣਾ ਤਨ ਸਾੜ ਰਹੇ ਸਨ। ਕਿਉਂ? ਕਿਉਂਕਿ ਇਹਦੇ 'ਚ ਕੋਈ ਦੁਰਾਵਾ ਨਹੀਂ, ਜੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਉਸ ਤਪਸ਼ ਨੂੰ ਆਪਣੇ ਪਿੰਡੇ ਤੇ ਨਾ ਝੱਲਿਆ ਹੁੰਦਾ ਗੁਰਮੁਖੋ, ਤੇ ਅੱਜ ਇਹ ਸਤਿਗੁਰ ਨੇ ਆਪ
ਤੇ ਸੰਗਤਾਂ ਦਰਸ਼ਨ ਦੀਦਾਰੇ ਕਰਕੇ ਤੇ ਆਪਾਂ ਆ ਗਏ ਹੁਣ ਵਾਪਸ, ਤੇ ਹੁਣ ਚੱਲਣ ਦੀ ਤਿਆਰੀ ਹੈ ਜੀ ਘਰੇ। ਪਿੱਛੇ ਆਪਾਂ ਦਰਬਾਰ ਸਾਹਿਬ ਦੀ ਇਮਾਰਤ ਦੇਖ ਰਹੇ ਹਾਂ, ਮੰਮੀ ਤੇ ਭੂਆ ਜੀ ਆ ਰਹੇ ਨੇ। ਬੱਚੇ ਥੋੜ੍ਹਾ ਜਿਹਾ ਹੋ ਰਹੇ ਲੇਟ, ਕਿਉਂਕਿ ਸਲੋ ਆ ਰਹੇ ਨੇ, ਫੋਟੋਆਂ ਫੁੱਲ ਫੁੱਲ ਵਗੈਰਾ ਦੇਖ ਰਹੇ ਨੇ। ਤੇ ਮੰਮੀ ਤੇ ਭੂਆ ਜੀ ਦੇਖੋ ਪਿੱਛੇ ਆਉਣ ਲੱਗੇ ਪਏ ਨੇ। ਤੇ ਆਪਾਂ ਚੱਲਦੇ ਹਾਂ ਹੁਣ ਪਾਰਕਿੰਗ ਦੇ ਵਿੱਚ, ਪਾਰਕਿੰਗ ਤੇ ਚੱਲਦੇ ਕਰਕੇ ਗੱਡੀ ਸਟਾਰਟ ਤੇ ਵੇਟ ਕਰਦੇ ਹਾਂ ਬਾਕੀ ਬੱਚਿਆਂ ਦੀ। ਤੇ ਠੀਕ ਹੈ ਜੀ, ਮਿਲਦੇ ਹਾਂ ਫਿਰ ਹੁਣ ਅੱਗੇ ਚੱਲ ਕੇ। ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲ ਕੇ ਹੁਣ ਵੜ ਗਏ ਬਾਜ਼ਾਰ 'ਚ ਚੀਜ਼ਾਂ ਲੈਣ ਵਾਸਤੇ। ਹੁਣ ਕੀ ਲੈਂਦੇ ਨੇ ਪਤਾ ਨਹੀਂ ਹਜੇ।
ਲੈ, ਕੀ ਲੈਣਗੇ? ਹਾਂ, ਬਾਕੀ ਦਿਨਾਂ ਨਾਲੋਂ ਅੱਜ ਬਾਜ਼ਾਰ ਥੋੜ੍ਹਾ ਜਿਹਾ ਛੋਟਾ ਹੈ, ਕਿਉਂਕਿ ਜਿਹੜੀ ਸੰਗਤ ਹੈ ਉਹ ਬਾਕੀ ਅੱਜ ਘੱਟ ਆਉਣੀ ਹੈ। ਬਾਕੀ ਦਿਨਾਂ 'ਚ ਸੰਗਤ ਬਹੁਤ ਹੁੰਦੀ ਹੈ ਤੇ ਅੱਜ ਬਾਜ਼ਾਰ ਥੋੜ੍ਹਾ ਘੱਟ ਲੱਗਿਆ ਹੋਇਆ, ਕਿਉਂਕਿ ਸੰਗਤ ਦੇ ਦਿਨ ਰੱਖੇ ਹੋਏ ਨੇ। ਜਿਹੜੇ ਸੰਗਤ ਦੂਜੇ ਦਿਨ ਇੱਥੇ ਆਉਂਦੀ ਹੈ, ਉਹ ਦਿਨ ਥੋੜ੍ਹਾ ਬਾਜ਼ਾਰ ਵੱਧ ਜਾਂਦੇ ਨੇ। ਅੱਜ ਕੋਈ ਉਹ ਨਹੀਂ ਗਿਆ ਸੀ, ਇਸ ਕਰਕੇ ਸੰਗਤ ਆਈ ਹੈ ਥੋੜ੍ਹੀ ਵੀ। ਬਾਕੀ ਜਿੰਨੀ ਕੁ ਸੰਗਤ ਰੂਟੀਨ ਦੇ ਵਿੱਚ ਚੱਲਦੀ ਰਹਿੰਦੀ ਹੈ, ਇੱਥੇ ਆਉਂਦੀ ਰਹਿੰਦੀ ਹੈ। ਗੁਰਦੁਆਰਾ ਸਾਹਿਬ ਦੀ ਜੋ ਡਿਉਢੀ, ਆਪਾਂ ਹੁਣ ਦੂਜੀ ਡਿਉਢੀ ਵਾਲੀ ਸਾਈਡ ਖੜ੍ਹ ਗਏ ਕਿ ਬਾਹਰ ਬਾਜ਼ਾਰ ਡਿਉਢੀ ਵਾਲੀ ਸਾਈਡ ਲੱਗੇ ਹੋਏ ਨੇ ਤੇ ਜਿਹੜੀ ਪਾਰਕਿੰਗ ਹੈ ਉਹ ਗੱਡੀਆਂ ਦੀ ਦੂਜੀ ਸਾਈਡ, ਉਸ ਤੋਂ ਉੱਠ ਕੇ ਫਿਰ ਆਪਾਂ ਡਿਉਢੀ ਵਾਲੀ ਸਾਈਡ ਆਉਣਾ ਪੈਂਦਾ। ਤੇ ਹੁਣ ਬੱਚੇ ਬਾਜ਼ਾਰ ਤੇ ਦਾ ਸਮਾਨ ਲੈ ਰਹੇ ਨੇ ਤੇ ਆਪਾਂ ਹੁਣ ਫਿਰ ਬਾਜ਼ਾਰ ਦਾ ਸਮਾਨ ਦਵਾ ਕੇ ਬੱਚਿਆਂ ਨੂੰ ਫਿਰ ਚੱਲਦੇ ਹਾਂ ਆਪਾਂ ਇੱਥੋਂ ਘਰ ਨੂੰ ਚੱਲਦੇ ਹਾਂ। ਤੇ ਹਾਂਜੀ ਦੋਸਤੋ, ਅੱਜ ਦੇ ਬਲੌਗ ਨੂੰ ਆਪਾਂ ਕਰਦੇ ਹਾਂ ਇੱਥੇ ਬੰਦ। ਸਾਰੇ ਬੱਚੇ Dhamtan sahib ਤੋਂ ਆਪਾਂ ਦਰਸ਼ਨ ਦੀਦਾਰੇ ਕਰਕੇ ਆ ਚੁੱਕੇ ਹਾਂ ਘਰੇ ਵਾਪਸ। ਤੇ ਇਸ ਟਾਈਮ ਆਪਣੇ ਬਲੌਗ ਨੂੰ ਕਰਦੇ ਹਾਂ ਆਪਾਂ ਇੱਥੇ ਬੰਦ। ਸੋ ਜਿਨ੍ਹਾਂ ਵੀਰਾਂ ਨੂੰ ਵੀਡੀਓ ਵਧੀਆ ਲੱਗਦੀ ਹੈ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਜਿਹੜੇ ਚੈਨਲ ਤੇ ਨਵੇਂ ਆਉਂਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਬੈਲ ਆਈਕਨ ਬਟਨ ਦੱਬ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਪਹਿਲਾਂ ਮਿਲਦਾ ਰਹੇ। ਸੋ ਜਲਦ ਮਿਲਦੇ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ। ਰੱਖੋ ਆਪਣਾ ਖਿਆਲ, ਰੱਬ ਰਾਖਾ।